ਲੈ ਜਾਓ ਅਚਾਰ, ਹੁਣ ਤੇਰੀ ਜ਼ਿੰਮੇਵਾਰੀ ਹੈ।
ਹਾਂ?
ਮੈਂ ਤੇਰੀ ਜ਼ਿੰਮੇਵਾਰੀ ਹੈ ਹੁਣ।
हाँ, मैं ले आवा।
हाँ, ले ले, पैसे दे दे इन्हें, मैं 2600 रुपया 4 कुंटल का।
बस ठीक है, मैं आ रहा बस।
हाँ, जे अचार ना आया फिर ਘੱਟ ਆਇਆ, ਘੱਟ ਪਾ ਲਈ, पैसे मोड़ देगा ये।
हाँ, आ जाएंगे अचार, आ जाएंगे अचार।
चल, अचार रख ली मेरा।
ठीक है, ठीक है, आ जाएंगे।
ठीक है अंकल।
ठीक है, ठीक है।
ਚੰਗਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦੇ ਵੱਜ ਰਹੇ ਨੇ ਜੀ 10 ਤੇ ਕੰਮ ਕਾਰ ਆਪਾਂ ਨੇ ਸਵੇਰੇ ਅੱਜ ਸਾਜਰੇ ਹੀ ਨਿਪਟਾ ਦਿੱਤੇ ਸੀਗੇ, 6:30, 7 ਵਜੇ ਮੈਂ ਰੋਟੀ ਬਣਾ ਦਿੱਤੀ ਸੀਗੀ, ਹਨਾ। ਤੇ ਮੈਂ ਕਿਹਾ ਸਰਦਾਰ ਜੀ ਨੂੰ ਆਪਾਂ ਨੇ ਜੋਗੀਪੁਰ ਜਾਣਾ ਹੈ, ਕਿਉਂਕਿ ਉਦੋਂ ਜਿਹੜਾ ਸਿਰ ਨਹੀਂ ਨਹਾ ਰਿਹਾ ਮੰਮੀ ਨਾਲ ਤੋਂ ਨਾ, ਨਾ ਆਪਣੀ ਮਾਮੀ ਤੋਂ ਨਹਾ ਰਿਹਾ, ਨਾ ਮਾਮੇ ਤੋਂ, ਨਾ ਨਾਨੀ ਤੋਂ। ਬਾਹਲਾ ਤੰਗ ਕਰਿਆ ਹੋਇਆ ਉਹਨਾਂ ਨੇ। ਕਹਿੰਦਾ ਮੈਨੂੰ ਮੇਰੀ ਮੰਮਾ ਸਿਰ ਨਵਾ ਕੇ ਜਾਊਗੀ। ਹੌਲਾ, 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 ਹੌਲਾ। ਹੋਰ ਕਹਿੰਦਾ ਮੈਨੂੰ ਮੇਰੀ ਮੰਮਾ ਸਿਰ ਨਵਾ ਕੇ ਜਾਊਗੀ ਤਾਂ ਮੈਂ ਸਿਰ ਨਹਾਊਂਗਾ। ਮੰਮੀ ਨਾਲ ਨੇ ਕਹਿ ਦਿੱਤਾ, ਕਹਿੰਦੀ ਮੰਮਾ ਨੇ ਤੇਰੀ ਰੋਟੀ ਬਣਾਉਣੀ ਹੈ, ਵੀ ਮੰਮਾ ਕੋਲ ਟਾਈਮ ਨਹੀਂ ਹੈਗਾ। ਝੂਠ ਨੂੰ ਕਹਿੰਦਾ, ਕਹਿੰਦੇ ਉਹ ਆਉਣ ਨਹੀਂ ਦੇ ਰਹੇ ਹੈਗੇ, ਹਨਾ। ਕਹਿੰਦਾ ਜੋ ਮਰਜ਼ੀ ਹੋ ਜਾਏ, ਮੇਰੀ ਮੰਮਾ ਰੋਟੀ ਬਣਾ ਕੇ ਰੱਖਿਆ ਵੇ, ਆ ਜਾਵੇ, ਮੈਨੂੰ ਸਿਰ ਨਵਾ ਕੇ, ਸਿਰ ਵਾਹ ਕੇ ਚਲੀ ਜਾਵੇ। ਫਿਰ ਹੁਣ ਰਾਤੀ ਵੀ ਜਤਿੰਦਰ ਨੇ ਬਹੁਤ ਜ਼ੋਰ ਲਾਇਆ, ਮੈਂ ਹੁਣ ਉਦਮ ਨੂੰ ਸਿਰ ਨਵਾਉਣ ਜਾ ਰਹੀ ਹਾਂ। ਸਿਰ ਨਵਾ ਕੇ ਬਸ ਫਿਰ ਸਿਰ ਸੁਰ ਵਾਹ ਕੇ ਆਪਾਂ ਆ ਜਾਂਗੇ, ਹਨਾ। ਤੇ ਮੱਝ ਆਪਣੀ ਅੱਜ ਸਵੇਰੇ ਸਵੇਰੇ ਮਿਲੀ ਨਹੀਂ ਹੈਗੀ, ਪਤਾ ਨਹੀਂ ਕੀ ਹੋਇਆ ਹਨਾ। ਡਾਕਟਰ ਬੁਲਾਇਆ ਸੀਗਾ, ਕੁਝ ਡਾਕਟਰ ਨੇ ਇੰਜੈਕਸ਼ਨ ਲਾ ਤੇ ਉੱਪਰੋਂ, ਉਹ ਫੇਰ ਤਿੜਕ ਗਈ, ਫੇਰ ਨਹੀਂ ਮਿਲੀ। ਹੁਣ ਸ਼ਾਮ ਨੂੰ ਜਾ ਕੇ ਧਾਰ ਕੱਢਾਂਗੇ। ਪਾਪਾ ਜੀ ਬਸ ਖੇਤਾਂ ਵਿੱਚ ਗਏ ਹੋਏ ਸੀਗੇ, ਪਰ ਸਾਡੇ ਹੁੰਦੇ ਹੁੰਦੇ ਆ ਗਏ ਸੀਗੇ, ਹਨਾ। ਤੇ ਆਪਾਂ ਪਹੁੰਚ ਗਏ ਜੀ ਗੰਡਿਆ ਖੇੜੀ। ਰਾਤੀ ਮੀਂਹ ਬਹੁਤ ਪਿਆ ਤੇ ਪਾਣੀ ਵੀ ਸਵੇਰੇ ਸਵੇਰੇ ਇੰਨਾ ਠੰਡਾ ਲੱਗੇ ਨਾ, ਬਰਫ਼ ਜਮਾਤੀ। ਦੇਖ ਲਓ ਘੀ ਹੈ ਨਾ ਜਿਹੜਾ ਡਾਲਡਾ, ਜੰਮਦਾ ਨਹੀਂ ਹੈਗਾ ਉਹ। ਦੇਖ ਲੈ ਐਨ ਉਹ ਹੋ ਜਾਂਦਾ। ਅੱਜ ਸਵੇਰੇ ਘੀ ਜੰਮਿਆ ਪਿਆ ਤਾ। ਨਾ, ਜੰਮਦਾ ਨਹੀਂ, ਗਰਮੀ ਕੇ ਵਿੱਚ ਨਹੀਂ ਜੰਮਦਾ ਹੈਗਾ, ਠੰਡਾਂ ਕੇ ਵਿੱਚ ਜੰਮਦਾ ਹੈ। ਹਾਂ, ਅੱਜ ਜੰਮਿਆ ਪਿਆ ਤਾ ਸਵੇਰੇ ਜਦ ਮੈਂ ਰੋਟੀ ਚੋਪੜੀ ਹੈ, ਘੀ ਜੰਮ ਗਿਆ ਅੱਜ। ਪੁਲਿਸ ਵਾਲੇ ਨੇ ਨਾਕਾ ਲਾਇਆ ਹੈ ਕੋਈ ਉਰੇ ਚੱਕਰ ਆ ਗਈ।
ਨਰਸਰੀ ਇੱਧਰ ਬਣਦੀ ਨਰਸਰੀ।
ਹੈ। ਗੰਡਿਆ ਖੇੜੀ ਦੇ ਨੇੜੇ ਜੀ ਪੁਲਿਸ ਵਾਲੇ ਨੇ ਬੈਰੀਕੇਡਿੰਗ ਕਰੀ ਵੀ ਹੈ, ਪਤਾ ਨਹੀਂ ਕੀ ਚੱਕਰ ਹੈ। ਵੋਟਾਂ ਤਾਂ ਚਲੋ ਪੈ ਲਈਆਂ ਸੀਗੀਆਂ ਹਨਾ। ਅੱਜ ਤਰੀਕ ਹੈਗੀ ਹੈ ਪਤਾ ਨਹੀਂ 6, ਪਤਾ ਨਹੀਂ 7, ਮੈਨੂੰ ਤਰੀਕ ਪਤਾ ਨਹੀਂ। ਲਓ ਜੀ, ਆਪਾਂ ਗੰਡਿਆ ਖੇੜੀ ਦਾ ਟੱਪਿਆ ਏ।
ਅੱਜ ਠੰਡਾ ਮੌਸਮ ਹੈ।
ਹੈ? ਹਾਂ, ਅੱਜ ਮੌਸਮ ਠੰਡਾ ਹੈ। ਸਵੇਰੇ ਸਵੇਰੇ ਵੀ ਮੌਸਮ ਠੰਡਾ ਸੀਗਾ, ਸਾਰੀ ਰਾਤ ਹੈ ਨਾ ਲਾਈਟ ਨੇ ਪਤਾ ਨਹੀਂ ਕਿੰਨੇ ਕੁ ਵਜੇ ਆਈ ਹੋਣੀ ਲਾਈਟ? 1 ਵਜੇ ਲਾਈਟ ਆਈ ਹੈ ਨਾ। ਸਰਦਾਰ ਜੀ ਕਹੀ ਜਾਣ ਕੋਠੇ ਤੇ ਪੈਣਾ, ਕੋਠੇ ਤੇ ਪੈਣਾ, ਐਨਾ ਹਨੇਰੀ ਤੂਫਾਨ ਹਨਾ।
ਬਹੁਤ ਬੁਰਾ ਹਾਲ ਸੀਗਾ ਰਾਤੀ। ਤੁਸੀਂ ਦੱਸਿਓ ਵੀ ਕਿਹੜੇ ਕਿਹੜੇ ਏਰੀਏ 'ਚ ਤੁਹਾਡੇ ਹਨੇਰੀ ਤੂਫਾਨ ਇੰਨਾ ਜ਼ਿਆਦਾ ਆਇਆ। ਸਗੋਂ ਮੰਮੀ ਨਾਲ ਨੇ ਫੋਨ ਕਰਿਆ, ਕਹਿੰਦੇ ਬਹੁਤ ਜ਼ਿਆਦਾ ਹਨੇਰੀ ਚੱਲ ਰਹੀ। ਮੈਂ ਕਿਹਾ ਸਾਡੇ ਤਾਂ ਬਹੁਤ ਜ਼ਿਆਦਾ ਹਨੇਰੀ ਚੱਲ ਰਹੀ ਹੈ। ਫਿਰ ਮੀਂਹ ਆਇਆ, ਕਹਿੰਦੇ ਉੱਪਰ ਪੈ ਜਾਈਏ। ਮੈਂ ਕਿਹਾ ਕੋਠੇ ਤੇ ਨਹੀਂ ਪੈਣਾ ਹੈਗਾ, ਉਵੇਂ ਕੁਛ ਵੱਜ ਜੇ ਸੁੱਤੇ ਪਏ ਨੇ ਸਿਰ 'ਚ, ਕੀ ਪਤਾ ਲੱਗਦਾ ਹੈ।
ਹਾਂ, ਹਵਾ ਮੁੜ ਜੇਗੀ ਤੂੰ ਤਾਂ ਹਨਾ।
ਹਾਂ, ਪਰ ਤੁਸੀਂ ਮੈਨੂੰ ਰੱਸੀ ਨਾਲ ਬੰਨ ਲੈਂਦੇ, ਫੜ ਲੈਂਦੇ ਹੈ।
ਪਤੰਗ ਐ ਤੂੰ ਤੇ।
ਹੋਰ ਗਾਣਾ ਨਹੀਂ ਹੈਗਾ, ਮਾਂ ਮੇਰੀ ਕਹਿੰਦੀ ਮੋਟੀ ਹੋਈ ਜਾਂਦੀ ਹੈ, ਤੂੰ ਕਹਿੰਦਾ ਪਤਲੀ ਪਤੰਗ ਲੱਗਦੀ। ਉਹ ਕੰਮ ਕਰਦੇ ਆ। ਤੇ ਅੱਜ ਆਪਣਾ ਇਨਵੇਟਰ ਵੀ ਸਿਮਰ ਗਿਆ ਸੀਗਾ ਹਨਾ। ਹੁਣ ਲਾਊਗਾ ਛੋਟੂ ਕਿ ਸ਼ਾਮ ਨੂੰ ਲਾ ਕੇ ਜਾਊਗਾ?
ਲਾ ਕੇ।
ਲਾ ਕੇ ਚਲੋ ਸ਼ੁਕਰ ਬਿਨਾਂ ਚੱਲ ਇਹ ਹੈ ਵੀ ਮੀਂਹ ਪੈਣ ਕਰਕੇ, ਹਵਾ ਚੱਲਣ ਕਰਕੇ ਹਨਾ, ਜਿਹੜਾ ਮੌਸਮ ਠੀਕ ਹੋ ਗਿਆ ਸੀਗਾ, ਨਹੀਂ ਗਰਮੀ 'ਚ ਕੱਟਣਾ ਬਹੁਤ ਔਖਾ ਹੈ। ਰਾਤੀ ਤਾਂ ਅਸੀਂ ਰਿੰਗ ਲਾਈਟ ਲਾ ਕੇ ਰੋਟੀ ਬਣਾਈ, ਬਹੁਤ ਬੁਰਾ ਹਾਲ ਹੋ ਗਿਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਜੋਗੀਪੁਰ ਜਾ ਕੇ ਮਿਲਾਂਗੇ, ਮਿਲਾਨੇ ਆ ਉਦਮ ਨਾਲ। ਉਦਮ ਵਾਸਤੇ ਆਪਾਂ ਨੇ ਲੀਚੀਆਂ ਲੈ ਲਈਆਂ, ਮੰਡੀ 'ਚ ਹੋ ਕੇ ਆਏ ਤੇ ਸਰਦਾਰ ਜੀ ਨੇ ਅਚਾਰ ਲਿਆ ਮੱਝਾਂ ਵਾਸਤੇ। ਤੇ ਹੁਣ ਆਟੋ ਵਾਲੇ ਅੰਕਲ ਨੂੰ ਫੋਨ ਕਰਦੇ ਆ ਵੀ ਤੁਸੀਂ ਅਚਾਰ ਲੈ ਜਾਓ ਘਰ ਨੂੰ ਹਨਾ। ਤੇ ਬਸ ਉਦਮ ਨੂੰ ਸਿਰ ਨਵਾ ਕੇ, ਸਿਰ ਵਾਹ ਕੇ ਆਪਾਂ ਵੀ ਆ ਜਾਂਦੇ। ਲੋ ਜੀ, ਆਪਾਂ ਪਹੁੰਚ ਗਏ। ਮਾਰੋ ਹੋਰਨ। ਆਪ ਤਾਂ ਉਦਮ ਹੋਰਨ ਮਾਰ ਮਾਰ ਬਾਹਰ ਕੱਢਾ, ਕਹਦੇ ਹੁਣ ਤੈਨੂੰ ਵੀ ਹੋਰਨ ਮਾਰ ਮਾਰ ਬਾਹਰ ਕੱਢੀਏ। ਆਹ ਕੁੱਕੜੀਆਂ ਛਿੱਲ ਹੋ ਰਹੀਆਂ ਨੇ ਜੀ। ਮਾਰੀ ਮਾਰੀ, ਇੱਕ ਵਾਰੀ ਹੋਰ ਮਾਰੀ, ਆਪ ਵੀ ਤਾਂ ਹੋਰਨ ਮਾਰ ਕੇ ਕੱਢਾ ਬਾਹਰ। ਲੋਕ ਖੋਲ ਦੋ। ਬਸ ਦੇਖੀ। ਦਰਵਾਜ਼ੇ ਕੇ ਵੱਜ ਜਾਣੀ ਹੈ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਦੇਖ ਲੈ, ਆਰਾਮ ਤੇ ਬੈਠੇ ਆਏ ਹੈ। ਚਲੋ ਫਿਰ ਕੱਢ ਲੈ ਜਾਵਾਂ ਮੈਂ ਲੇਸ ਲੂਸ ਉਦਮ ਦੀ। ਚਾਬੀ ਵਿੱਚ ਛੱਡਤੀ। ਸਤਿ ਸ੍ਰੀ ਚਾਚੀ ਅਕਾਲ ਜੀ। ਲੱਗ ਰਿਹਾ ਹੈ? ਚਾਚੀ ਅਕਾਲ। ਏ ਹਮੇ ਲੈਣ ਆਏ ਤੈਨੂੰ।
ਹਾਂ, ਚੱਲ ਤਿਆਰ ਹੋ।
ਹੈ? ਮੈਂ ਨਹੀਂ, ਕਿਉਂ ਨਹੀਂ ਜਾਂਦਾ? ਪਾਪਾ ਕਹਿ ਰਹੇ ਹਮੇ ਤਾਂ ਉਦੋਂ ਲੈਣ ਆਣਾ ਏ। ਲੈਣ ਆਏ ਹਮੇ ਤਾਂ। ਜਾਂਦਾ ਨਹੀਂ ਤੂੰ? ਨਾਨੀ ਕਿੱਥੇ ਗਈ? ਲੋ ਜੀ, ਸਿਰ ਬਾਹ ਤਾ ਮੈਂ ਉਦਮ ਦਾ ਤੇ ਇੱਧਰ ਵਿਆਹ ਦੀ ਵੀਡੀਓ ਲਾਈ ਵੀ ਹੈ, ਵਿਆਹ ਦੀ ਵੀਡੀਓ ਦੇਖ ਰਹੇ ਆ। ਜਾਗੋ ਆ ਗਈ।
ਹਾਂ ਵੀ, ਲੀਚੀਆਂ ਪਈਆਂ। ਲੋ ਜੀ, ਉਦੋਂ ਦਾ ਸਿਰ ਬਾਤ ਆ, ਸਿਰ ਨਵਾ ਕੇ ਇੱਧਰ ਜਾਗੋ ਚੱਲ ਰਹੀ ਹੈ। ਲੋ ਜੀ, ਇੱਧਰ ਮੰਮੀ ਬਣਾ ਰਹੀ ਹੈ ਰੋਟੀ। ਮੈਂ ਤਾਂ ਦੇਖ ਕੇ ਆਈ ਆ ਵਿਆਹ ਕੀ ਸੀੜੀ ਥੋੜੀ ਜਿਹੀ ਰਹਿ ਉੱਥੇ ਆਏ ਵੇ ਜਾਗੋ ਮਗਰ ਮੇਲੂ ਨਹੀਂ ਕਰਾਂ ਬੜੇ ਵੇ ਫਿਰ ਤਾਂ। ਲੋ ਜੀ, ਮੰਮੀ ਪਹਿਲਾਂ ਪਾਣੀ ਪੀ ਕੇ ਫਿਰ ਬਣਾਊਗੀ ਰੋਟੀ।
ਮੈਂ ਗਾਲਾਂ ਕੱਢਾਂ ਮੈਂ ਕਹਦੇ ਉਹਨੂੰ।
ਚੋਰ ਇਸ ਕਿਸ ਨੂੰ ਗਾਲਾਂ ਕੱਢੇਂਗੇ? ਹੋਰ ਕਿਸ ਨੂੰ ਕੱਢੇਂਗੇ? ਹੋਰ ਕਿਸ ਨੂੰ ਗਾਲਾਂ ਕੱਢੇਂਗੇ? ਤੈਨੂੰ ਕੱਢੇਂਗੇ।
ਆ ਜਾਣਾ ਉਹਨੇ, ਪੋਚਾ ਲਾ ਰਿਹਾ ਹੈ, ਜਾਨੀ ਮੰਮਾ ਨਾਲ ਪੋਚਾ ਲਵਾ ਰਿਹਾ ਉਹ। ਜਾਣਾ
ਵਗ ਜਾ।
ਹੁਣ ਨਹੀਂ ਜਾਂਦਾ।
ਇੱਕ ਮਹੀਨਾ ਲਾ ਕੇ ਜਾਈ ਉਦੋਂ ਹਨੇ, ਜਿੱਦਣ ਸਕੂਲ ਲੱਗੇਗਾ ਉਦੋਂ ਹੀ ਜਾਈ, ਚਾਹੇ ਡੰਡੇ ਖਾਣੇ ਪੈ ਜਾ ਮੈਡਮਾਂ ਦੇ।
ਮੈਡਮ ਨੇ ਜਿਹਦੇ ਕਹਿ ਦੇਣਾ ਤਨੇ ਸਰੀਰ ਦੇ ਕੇ ਆ ਜਾ, ਪਹਿਲਾਂ ਤਾਂ ਤੈਨੂੰ ਸਮਾਰਾਂ ਹੈ ਉਹਦਾ ਨਾਨੀ ਕੇ ਖਾਏ ਵੀ ਜਿਹੜੇ ਹੈ ਕੀ ਪੂਰਾ ਕਹਦੇ।
ਖਾ ਜਰਾ ਕੁਛ ਨਹੀਂ।
ਉਹ ਤਰਬੂਜ ਖਾਏ ਹੋਣੀ, ਐਂ ਰੱਖੀ ਬੈਠੇ ਤੇ ਮੈਂ।
ਤਰਬੂਜ ਨਾ ਲੈ ਜਾਵਾਂਗੇ।
ਨਾ, ਮਾਰੇ ਘਰ ਵੀ ਦੋ ਪਏ ਆ।
ਇੱਕ ਲੈ ਜਾ ਚੱਲ।
ਨਾ, ਖਾਣਾ ਤਾਂ ਹੈ ਨਹੀਂ ਕਿਸੇ ਨੇ।
ਤੂੰ ਖਾ ਲਈ।
ਮੈਂ ਤਾਂ ਆਪ ਨਹੀਂ ਖਾਂਦੀ।
ਮੈਨੂੰ ਵੀ ਖਾਣੇ ਦਾ ਟਾਈਮ ਲੱਗਦਾ ਹੈਗਾ।
ਚੱਲ ਫਿਰ ਗਏ ਲੈ, ਤੂੰ ਚੱਲ ਖੇਤ ਖੂਤ ਵੀ ਪਾਣੀ ਹੈ। ਮੈਂ ਤਾਂ ਬਾਹਰ ਆਇਆ ਹੀ, ਤੂੰ ਵੀ ਬਾਹਰ ਨਹੀਂ, ਮੈਂ ਥੱਕ ਤੁੱਕ ਜਾਣਾ ਹੋਣਾ। ਡੈਕ ਲੱਗੀ ਵੀ ਤਾਂ ਹੈ। ਆਪਣੀ ਮਾਂ ਨੂੰ ਕਹੇ ਬੜੀ ਮੈਂ।
ਬਾਬਾ ਕੇ ਪੈਸੇ ਹੈਗੇ ਤੇ ਕਿ ਪੈਸੇ ਹੀ ਮਾਲਕ ਦਾ ਥੰਮੇ ਹੈ।
ਆਪੇ ਲਵਾ ਲਈ ਫਿਰ।
ਪੈਸੇ ਦੇ ਹੋ ਗਏ ਨੇ।
ਹੈਂ? ਤੂੰ ਆਪੇ ਲਵਾ ਲੈ।
ਮੈਂ ਆਂਦਾ ਹੀ ਨਹੀਂ ਕੰਮ।
ਇਹ ਮੇਰੇ ਪਕੜ ਪੈਸੇ ਪੁੱਤ ਕਹਦੇ ਇਹ ਜਿਹੜੇ ਕਰਕੇ।
ਹਾਂ।
ਜਦ ਕੁਝ ਨਹੀਂ ਆਉਂਦਾ, ਸ਼ਰੇਆਮ ਧਮਕੀ ਦੇ ਰਿਹਾ।
ਮੈਂ ਤਾਂ ਜਿਹੜੇ ਲੱਗੇ ਪਏ ਆ ਹੁਣ ਵੂਫਰ ਨਹੀਂ ਲਵਾ ਸਕਦਾ, ਮੈਂ ਤਾਂ ਨਹੀਂ ਵੂਫਰ ਹੈ। ਬੋਲਾ ਹੋਣਾ ਹੈ। ਉਹਦਾ ਕੰਨ ਬੋਲੇ ਕਰਦਾ ਨਾ, ਆਪਾਂ ਨਵਾਂ ਟਰੈਕਟਰ ਲਵਾਂਗੇ ਫਿਰ ਉਸ ਤੋਂ ਬਾਅਦ ਕੈਮਰਾ। ਸਕੂਟਰੀ ਵੀ ਲੈ ਲਈਏ।
ਇਹ ਨਾਨੂ ਵਾਲਾ ਮੋਟਰਸਾਈਕਲ ਚਲਾ ਲੇਗਾ ਨਾ?
ਜਿਹੜਾ ਤੂੰ ਚਲਾਵਾਂ ਹੈ।
ਜਿਹੜਾ ਤੂੰ ਚਲਾਵਾਂ।
ਦੂਸਰੇ ਦਿਨ ਤਾਂ ਪੈਂਚਰ ਹੋ ਖੜਾ।
ਉਹ ਤਾਂ ਪੈਂਚਰ ਤਾਂ ਵੀ ਟੀਪ ਪਵਾਓ।
ਜੇ ਤੂੰ ਚਲਾਵੇਂਗਾ।
ਪੈਂਚਰ ਤਾਂ ਨਾਨਾ ਲਵਾਵੇਗਾ।
ਦੂਸਰੇ ਦਿਨ ਕਿਆ ਪੈਂਚਰ ਤਾਂ ਤੂੰ ਹੀ ਲਿਆਏਗਾ ਕਰਕੇ।
ਤੇ ਖੇਤਾਂ ਮਾ ਲੈ ਜਾਵਾਂਗੇ ਨਾ, ਫਿਰ ਉਹਨੂੰ ਪੈਂਚਰ ਕਰਕੇ ਖੜਾ ਦਾਂ ਹਾਂ, ਫਿਰ ਉਹ ਲੜਾ ਹੈ, ਫਿਰ ਪੈਂਚਰ ਕਰਕੇ ਖੜਾ ਦੇ, ਉਹਨੂੰ ਲਵਾਉਂਦੇ ਹੈ ਨਹੀਂ।
ਫਿਰ ਟੀਪ ਪਵਾ ਦਿਓ।
ਨਾ ਮੰਮੀ, ਉਹੀ ਪੈਂਚਰ ਹੋ ਗਿਆ, ਗਰਮੀ ਤਾਂ ਬਹੁਤ ਹੈ।
ਇਹਨੇ ਤਾਂ ਜਦ ਗਿਆ ਤਾਂ ਜਦ ਅੰਦਰ ਖੜਾਇਆ ਪਤਾ ਨਹੀਂ ਫਿਰ ਉਹ।
ਰੋਜ਼ ਪੈਂਚਰ। ਇਹ ਕਾਹਤੇ ਦੇ ਉਹਨੂੰ ਮੋਟਰਸਾਈਕਲ ਕਾਹਤੇ ਲੈ ਕੇ ਜਾਣਾ ਥਾ ਮੈਂ ਫਿਰ?
ਕਿੱਥੇ?
ਲਾਲੀ ਕੇ ਸਹੁਰਿਆਂ ਨੇ ਦਿਆ, ਤੂੰ ਚਲਾ ਲੈ।
ਤਾਂ ਐਡਾ ਉਸਕਾ ਕੰਮ ਤਾਂ ਨਹੀਂ ਹੁੰਦਾ ਹੈ, ਯੂੰ ਹੀ ਚਲਾਵਾ ਮੋਟਰਸਾਈਕਲ, ਤਾਂ ਵਿਹਲੇ ਹੀ ਰਹਾ।
ਹੈ ਓਏ, ਹੈ ਪੁੱਤ।
ਖੇਤਾਂ ਮੈਂ ਇੱਕ ਅੱਧਾ ਗੇੜਾ ਲੱਗ ਗਿਆ, ਫਿਰ ਕੀ ਹੋ ਗਿਆ?
ਪੈਂਚਰ।
ਪੈਂਚਰ ਹੋ ਜਾਊਗਾ।
ਫਿਰ ਟੀਪ ਪਵਾਓ।
ਸੌ ਦਾ ਕੰਡੇ ਹੋਣਾ ਖੇਤਾਂ।
ਕੰਡੇ, ਤੂੰ ਨਹੀਂ ਜਾਂਦਾ ਖੇਤ?
ਲੈ ਭਾਈ ਬਸ, ਹਮੇਂ ਤਾਂ ਕਹਿੰਦੇ ਹਮੇਂ ਉਦਮ ਕੀ ਇੰਨੀ ਸੇਵਾ ਕਰਾਂ, ਹਮੇਂ ਉਦਮ ਨਿਊ ਹੈ। ਲੈ ਉਦਮ ਤਾਂ ਬਾਸੀਆਂ ਰੋਟੀਆਂ ਖਾ ਕੇ ਹੀ ਸ਼ੇਰ ਹੋ ਰਿਹਾ ਬੇਚਾਰਾ।
ਨਹੀਂ, ਉਹ ਕਹਿ ਰਿਹਾ, ਕਹਾ ਸੰਝੇ ਤੱਕ ਖੜ ਜਾ, ਫਿਰ ਚਲੇ ਜਾਵਾਂਗਾ।
ਕਹਿ ਰਿਹਾ?
ਹਾਂ।
ਨਹੀਂ ਜਾਂਦਾ, ਇਹ ਤੈਨੂੰ ਰੋਕ ਰਿਹਾ।
ਕਹਿ ਰਿਹਾ।
ਚੱਲ ਜਾ, ਦੇਖੀ ਜਾਏਗੀ, ਬੈਠਾ ਰਹਿ।
ਮੈਨੂੰ ਫਿਰ ਅੱਗੇ ਜਾਣਾ।
ਅੱਗੇ ਕੇ ਸਹੁਰੇ ਜਾਣਾ, ਹੁਣ ਸਹੁਰੇ ਆ ਤਾਂ ਗਿਆ।
ਚੱਲ ਤੂੰ ਛੇਤੀ ਕਰ ਲੈ।
ਕੋਈ ਨਹੀਂ, ਉਹਨੇ ਆ ਜਾਣਾ, ਮੈਂ
2:30 ਵਜੇ ਆਵੇਗਾ ਪੁੱਤ, 2:30 ਵਜੇ।
ਮੈਂ ਉੱਥੇ ਉਤਰ ਕੇ ਕਹਿ ਦੂੰਗੀ ਉਹਨੂੰ, ਕਹਿ ਜਾ ਉਤਰ ਕੇ।
ਹਾਂ। 2:30 ਵਜੇ ਆਵੇਗਾ, ਫਿਰ ਧੁੱਪਾਂ ਮਾ ਨਹੀਂ ਜਵਾਨ ਨਾ ਕਰ। ਫਿਰ ਤੂੰ ਉੱਥੇ ਬੈਠਾ ਰਹੇਗਾ। ਤੈਨੂੰ ਪੱਕਾ ਪਤਾ ਨਾ ਆਏਗਾ। ਆਪਣੇ ਵੇਲੇ ਕੱਪੜੇ ਪਏ ਧੋਣੇ ਨੇ ਅੱਜ ਆਪਣੇ।
ਮੈਂ ਤਾਂ ਆਪ ਕੱਪੜੇ ਧੋਣੇ ਹਜੇ ਜਾ ਪਾਉਂਗੀ ਹੁਣ।
ਹੋ ਗਈ ਗੱਡੀ ਠੰਡੀ।
ਕਰਦੇ ਇਹਨਾਂ ਨੂੰ ਭੇਜੀਏ, ਚੱਲ ਚੱਲ ਭੇਜੀਏ। ਮੈਂ ਫੇਰ ਆ ਜਾਣਾ ਮੁੜ ਕੇ।
ਆਂਦਾ ਵਾ ਤਾਂ ਬੜਾ ਮਿਲਿਆ। ਮੰਮਾ ਸਤਿ ਸ਼੍ਰੀ ਅਕਾਲ, ਪਾਪਾ ਸਤਿ ਸ਼੍ਰੀ ਅਕਾਲ।
ਮਿਲਿਆ ਦਾ।
ਪੈਰਾਂ ਹੱਥ ਲਾਏ, ਨੰਬਰ ਲੈ ਗਿਆ ਅੱਜ ਤਾਂ, ਕਦੇ ਛੱਡਿਆ ਨਹੀਂ ਨਾ।
ਵਾਹ ਬਈ ਵਾਹ। ਹਾਂ।
ਜਦ ਤੈਨੂੰ ਕਹਿਣਾ ਜ਼ਰੂਰੀ ਹੋਆ, ਚੁੱਪ ਨਹੀਂ ਰਹਿ ਸਕਦੀ।
ਭੇਜਤਾ ਮੈਂ ਇਹਨਾਂ ਨੂੰ।
ਬਸ ਚਲੇ ਜਾਵਾਂਗੇ ਇਹਨਾਂ ਨੂੰ।
ਕੌਣ ਨਹੀਂ ਮਿਲੇਗਾ, ਚਲੇ ਜਾਏਂਗੇ ਬਸ।
ਚੱਲ ਠੀਕ ਹੈ, ਬਾਏ। ਚੱਲ ਚੰਗਾ ਫਿਰ, ਚੱਲ ਚੰਗਾ ਫਿਰ। ਨਾ ਲਿਪਸਟਿਕ ਤਾਂ ਮੇਰੀ ਲੱਗਦੀ ਹੋਣੀ। ਤਰਬੂਜ ਨਹੀਂ ਖਾਣਾ ਨਾ।
ਇੱਕ ਭਾਵੇਂ ਚਾਹੇ ਦੋ ਲੈ ਜਾਓ। ਹਾਂ, ਉਹਨੂੰ ਕਹਿ ਲੈ ਜਾ ਤਰਬੂਜ ਲੈ ਜਾਣੇ ਆ।
ਚੱਲ ਠੀਕ ਹੈ, ਬਾਏ ਬਾਏ ਤਾਂ ਕਰਦੇ।
ਇਹ ਉਹ ਤਾਂ ਲੈ ਜਾ ਜਿਹੜੇ ਜੋਕ ਦੇਖੀਏ।
ਚੱਲ ਠੀਕ ਹੈ, ਬਾਏ ਤਾਂ ਕਰਦੇ ਹੁਣ ਸਾਰਿਆਂ ਨੂੰ।
ਕਰਦੇ ਪੁੱਤ।
ਲੋ ਜੀ, ਉਦਮ ਦਾ ਜੀ ਲੱਗ ਰਿਹਾ, ਜੀ ਲੱਗ ਰਿਹਾ।
ਪਾਵਰ ਬੈਂਕ ਦੇ ਦਾ।
ਪਾਵਰ ਬੈਂਕ ਫਿਰ ਮੈਂ ਔਖੀ ਐ।
ਆ ਜਾ ਸਰ।
ਕਿਉਂ ਜਾਂਦੇ ਵੇ ਨਵਾਂ ਅਡਾਪਟਰ ਲੈ ਲਈ।
ਪੈਸੇ।
ਨਾ।
ਉਹ ਪਾਵਰ ਬੈਂਕ ਦੇ ਜਾ।
ਉਹ ਹੈ ਮਾਮੂ ਵਾਲਾ ਲਾ ਲੈ ਕਰ। ਬਾਏ।
ਮਾਮੂ ਤਾਂ ਰੋਜ਼ ਲੈ ਜਵਾ।
ਕੋਈ ਬਾਤ ਨਹੀਂ, ਰਾਤ ਨੂੰ ਲਾ ਲੈ ਕਰੋ। ਰਹਿਣ ਦੇ ਮੰਮੀ, ਹੁਣ ਨਹੀਂ ਆਂਦਾ ਉਹ। ਬੈਠੇ ਰਹਿਣ ਦੇ ਧੁੱਪੇ ਬਾਹਰ।
ਉਹ ਖੜ ਜਾਂਦਾ।
ਚੱਲ ਬੈਠੇ ਰਹਿਣ ਦੇ। ਚੱਲ ਠੀਕ ਹੈ, ਚੰਗਾ, ਸਤਿ ਸ਼੍ਰੀ ਅਕਾਲ।
ਚੱਲ ਕੋ। ਚੱਲ ਚੰਗਾ, ਸਤਿ ਸ੍ਰੀ ਅਕਾਲ। ਚਲੋ।
ਬਾਏ।
ਬਾਏ।
ਉਹ ਤਾਂ ਬਾਏ ਬਾਏ ਬਾਏ। ਹੁਣ ਨਹੀਂ ਆਂਦਾ ਹੈਗਾ, ਕਹਿੰਦਾ ਮੈਂ ਨਹੀਂ ਆਂਦਾ ਨਾਨੀ ਕੋਲ ਤੇ।
ਹੁਣ ਜਾਲੀ ਕੱਢ ਲੈ, ਪਿੱਛੇ ਜਾਲੀ ਲਾ ਲਈ।
ਜਾਲੀਆਂ ਕੱਢਾਂ ਹੁਣ, ਜਾਲੀਆਂ ਖੈਰ ਪਤਾ ਹੈ ਵਿੱਚ ਕਿ ਨਹੀਂ। ਸਤਿ ਸ਼੍ਰੀ ਅਕਾਲ ਵੀਰ ਜੀ। ਦੁਪਹਿਰੇ ਮੈਂ ਕੌਣ ਜਾ ਹਮੇ ਜਹਾਂ। ਸਤਿ ਸ਼੍ਰੀ ਅਕਾਲ। ਹਮੇ ਜਹਾਂ ਦੁਪਹਿਰੇ ਮੈਂ ਸਵੇਰੇ ਆ ਜਾ ਹੈ।
ਕੁੜੀਆਂ ਨੂੰ ਕੌਣ ਭੇਜਾ ਦੁਪਹਿਰੇ ਇਹ?
ਕੁੜੀਆਂ ਖੜਦੀਆਂ ਹੀ ਨਹੀਂ ਹੈ ਆਪੇ। ਨਾ ਸਾਰਾ ਭਾਣਜਾ ਜਾਣੇ ਮਾਰਿਆ, ਉਹ ਕਹਿੰਦਾ ਮੈਂ ਨਹੀਂ ਜਾਂਦਾ।
ਉਰੀ ਰਹਿ, ਉਰੀ ਰਹਿ, ਛੁੱਟੀਆਂ ਕੋਈ ਫਾਇਦਾ ਨਹੀਂ।
ਉਹ ਤਾਂ ਕਹਿ ਰਿਹਾ ਮੈਂ ਜਾਂਦਾ ਨਹੀਂ। ਬਾਏ।
ਇੱਕ ਲਾ ਲੈਂਦੀ।
ਹੁਣ ਕੋਈ ਬਾਤ ਨਹੀਂ, ਸਾਰੀ ਕੱਟ ਲਈ। ਬਾਏ। ਆਂਦਾ ਨਹੀਂ, ਉਹ ਕਹਿੰਦਾ ਜੀ ਕਰ ਰਿਹਾ ਹੈ ਆਉਣ ਨੂੰ।
ਆ ਰਿਹਾ ਵਾ।
ਨਾ।
ਫਿਰ ਤਾਂ ਬਸ ਜਦੋਂ ਚਲ ਗਿਆ।
ਉਹ ਜੋ ਮਰਜ਼ੀ ਕਹਦੇ ਆ ਚਾਹੇ ਜਾਣ ਕੇ। ਉਹ ਤਾਂ ਕਹਿ ਰਿਹਾ ਮੇਰੀ ਮੰਮਾ ਨੂੰ ਛੱਡ ਜਾਗਾ ਹਵਾ ਪਾਪਾ ਤੂੰ ਜਾ ਕੱਲਾ। ਚਲੋ ਜੀ, ਸਿਰ ਨਲਾ ਤੇ ਉਦਮ, ਸਿਰ ਬਾਹ ਤੇ ਉਦਮ ਦਾ। ਹੁਣ ਚੱਲੀਏ ਆਪਾਂ ਘਰ ਨੂੰ। ਟਾਈਮ ਹੋ ਗਿਆ ਜੀ, 2 ਵੱਜ ਗਏ। ਗੁਰਮੇਲ ਵੀਰ ਜੀ ਮਖੌਲ ਕਰ ਕਹਿੰਦੇ ਕੁੜੀਆਂ ਦੁਪਹਿਰੇ ਮੈਂ ਥੋੜੀ ਜਾਇਆ ਕਰੇ। ਮੈਂ ਕਿਹਾ ਘਰੇ ਵੀ ਦੇਖਣਾ ਹੈ ਕੰਮ ਕਰ ਹਨਾ ਆਪਾਂ ਨੇ।